ਬਹੁਤ ਸਾਰੇ ਲੋਕ ਟੈਕਸੀਆਂ ਵੀ ਲੈ ਰਹੇ ਨੇਗੀਆਂ ਤੁਹਾਡੀਆਂ।
ਜੀ ਜੀ।
ਪਹਿਲੀ ਗੱਲ ਤਾਂ ਇਹ ਵੀ ਆਮ ਤੌਰ ਤੇ ਸੁਣਦੇ ਹਾਂ ਆਪਾਂ ਵੀ ਕਿਰਾਏ ਵੱਧ ਗਏ ਜੀ, ਰੇਟ ਵਧਾ ਤੇ ਇੱਕੋ ਲਖਤ, ਇਹੋ ਜਿਹੀ ਕੋਈ ਗੱਲ ਹੈਗੀ ਤੇ ਲੋਕਾਂ ਦਾ ਫਲੋ ਕਿੰਨਾ ਕੁ ਆ ਰਹੇ ਨੇ ਲੋਕ?
ਨਹੀਂ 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 ਨਹੀਂ, ਕੱਲ ਥੋੜਾ ਸਰ ਰਸ਼ ਪਿਆ ਸੀ। ਜੋ ਜੈਨੂਇਨ ਰੇਟ ਆ, ਅਸੀਂ ਜੈਨੂਇਨ ਰੇਟ ਹੀ ਲਾਉਂਦੇ ਆ। ਐਦਾਂ ਨਹੀਂ ਹੈ ਵੀ ਹਾਂ ਵੀ ਨਜਾਇਜ਼ ਫਾਇਦਾ ਨਹੀਂ ਚੱਕਦੇ ਕਿਸੇ ਦਾ ਵੀ।
ਅਸੀਂ ਟੈਕਸੀ ਚਲਾਉਂਦੇ ਆ ਜੀ, ਬੱਸ ਦੇ ਕਿਰਾਏ ਤੋਂ ਅਸੀਂ ਸੌ ਰੁਪਏ ਉੱਪਰ ਲੈ ਰਹੇ ਹਾਂ, ਜੇ ਅਸੀਂ ਪਰ ਸੀਟ ਦੇ ਹਿਸਾਬ ਨਾਲ ਵੀ ਚੱਲ ਰਹੇ ਹਾਂ ਤਾਂ। ਜਿੱਦਾਂ ਸਾਡਾ ਟੈਂਪੂ ਟਰੈਵਲਰ ਹੈ, ਜੇ ਬੱਸ ਚਾਰ ਸੌ ਸੱਤਰ ਰੁਪਏ ਲੈਂਦੀ ਹੈ ਤਾਂ ਅਸੀਂ ਛੇ ਸੌ ਰੁਪਏ ਲੈ ਰਹੇ ਹਾਂ ਜਾਂ ਪੰਜ ਸੌ ਲੈ ਰਹੇ ਹਾਂ।
ਕਿਉਂਕਿ ਸਾਰਿਆਂ 'ਤੇ ਮੁਸੀਬਤ ਆਈ ਹੋਈ ਹੈ। ਕੋਈ ਬੱਚੇ, ਸਟੂਡੈਂਟ ਬੱਚੇ ਪੜ੍ਹ ਰਹੇ ਕਾਲਜਾਂ 'ਚ, ਉਹ ਜਾ ਰਹੇ ਆਪਣੇ ਘਰਾਂ ਨੂੰ। ਕੋਈ ਆਪਣਾ ਹੋਰ ਕੰਮਕਾਰ ਵਾਲੇ ਆ, ਉਹ ਲੇਬਰ ਵਾਲੇ ਬੰਦੇ ਆ। ਬਿਲਕੁਲ ਬਹੁਤ ਜ਼ਿਆਦਾ ਵਧਿਆ ਹੋਇਆ ਸਰ।
ਬਹੁਤ ਜ਼ਿਆਦਾ ਵਧਿਆ ਹੋਇਆ ਭਾਜੀ। ਕੱਲ੍ਹ ਤੋਂ ਸਾਰੀ ਗੱਡੀਆਂ ਨਿਕਲੀਆਂ, ਜਿਤਨੇ ਬੰਦੇ ਸੀਗੇ ਹਿਮਾਚਲ ਦੇ ਜਿਤਨੇ ਹੈ, ਸੱਠ ਸੱਤਰ ਪਰਸੈਂਟ ਬੰਦੇ ਜਿਹੜੇ ਆ ਉਹ ਪਿੰਡ ਚਲੇ ਗਏ, ਚਲੇ ਗਏ।
ਘਰਾਂ ਨੂੰ ਜਾ ਰਹੇ ਨੇਗੇ।
ਸਟੂਡੈਂਟ ਜਿਤਨੇ ਹੈ ਜੋ ਵੀ ਹਿਮਾਚਲ ਦੇ ਪੜ੍ਹਦੇ ਹੈ, ਸਾਰੇ ਚਲੇ ਗਏ।
ਸਤਿ ਸ਼੍ਰੀ ਅਕਾਲ। ਇਸ ਜੰਗ ਦੀ ਸਿਚੁਏਸ਼ਨ ਦੇ ਵਿੱਚ ਜੇ ਦੇਖੀਏ ਤਾਂ ਹਰ ਇੱਕ ਉਹ ਸਾਧਨ ਇਸ ਸਮੇਂ ਦੇ ਦੌਰਾਨ ਐਕਟਿਵ ਹੈ ਜਿਹਦੇ ਵਿੱਚ ਲੋਕਾਂ ਨੂੰ ਲੱਗਦਾ ਵੀ ਉਹਨੂੰ ਵਰਤ ਕੇ ਅਸੀਂ ਆਪਦੇ ਘਰੇ ਚੱਲ ਜਾਂਗੇ। ਉਹ ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਕਈ ਲੋਕ ਨੇ ਜਿਹੜੇ Punjab ਦੇ ਵਿੱਚ ਜੇ ਦੇਖੀਏ ਤਾਂ ਚਾਹੇ ਹਿਮਾਚਲ ਦੇ, ਖਾਸ ਤੌਰ ਤੇ ਤਾਂ Punjab ਦੇ ਨਾਲ ਜੇ ਦੇਖੀਏ ਆਹ ਟਰਾਈ ਸਿਟੀ ਦੇ ਵਿੱਚ ਹਿਮਾਚਲ ਦੇ ਬਹੁਤ ਸਾਰੇ ਲੋਕ ਨੇ ਪੜ੍ਹਨ ਵਾਲੇ, ਕੰਮ ਕਰਨ ਵਾਲੇ, ਪਰ ਇਹ ਸਿਚੁਏਸ਼ਨ ਦੇ ਵਿੱਚ ਹਰ ਕੋਈ ਆਪਦੇ ਘਰਾਂ ਨੂੰ ਜਾ ਰਿਹਾ ਹੈ ਤੇ ਉਹਦੇ ਹੀ ਚੱਲਦੇ ਜੇ ਦੇਖੀਏ ਬੱਸਾਂ ਦੀ, ਟ੍ਰੇਨਾਂ ਦੇ ਵਿੱਚ ਜੇ ਦੇਖੀਏ ਤਾਂ ਓਵਰਲੋਡ ਕਿਤੇ ਨਾ ਕਿਤੇ ਦਿਖਦਾ। ਪਰ ਹੋਰ ਸਾਧਨ ਵੀ ਜੇ ਦੇਖੀਏ, ਕਿਉਂਕਿ ਟੈਕਸੀ ਸਟੈਂਡ ਖੜ੍ਹੇ ਹਾਂ ਅਸੀਂ, ਤਾਂ ਉਰੇ ਵੀ ਜਿਹੜੀਆਂ ਕਈ ਵੱਡੀਆਂ ਟਰੈਵਲਰ ਨੇ, ਚਾਹੇ ਕਿਉਂਕਿ ਜੇ ਤਾਂ ਜ਼ਿਆਦਾ ਹੋ ਜਾਂਦੇ ਨੇ ਲੋਕ ਇਕੱਠੇ ਹੋ ਕੇ ਤਾਂ ਟਰੈਵਲਰ ਹੋ ਗਈਆਂ, ਜੇਕਰ ਆਮ ਘੱਟ ਲੋਕ ਨੇਗੇ ਤਾਂ ਉਹ ਗੱਡੀਆਂ ਨੇ ਜਿਹੜੀਆਂ ਉਹ ਵੀ ਕਿਤੇ ਨਾ ਕਿਤੇ ਜੇ ਦੇਖੀਏ ਇਸ ਸਮੇਂ ਦੇ ਦੌਰਾਨ ਚੱਲ ਰਹੀਆਂ ਨੇ। ਪਰ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਇਸ ਇਸ ਸਮੇਂ ਦੇ ਵਿੱਚ ਕਿ ਕੋਈ ਸਿਚੁਏਸ਼ਨ ਦਾ ਤਾਂ ਨਹੀਂ ਫਾਇਦਾ ਉਠਾ ਰਿਹਾ। ਹਾਲਾਂਕਿ ਟੈਕਸੀ ਸਟੈਂਡ ਵੀ ਇਹ ਗੱਲ ਕਹਿੰਦੇ ਨੇ ਲੋਕ ਕਿ ਐਮਰਜੈਂਸੀ ਦੀ ਸਿਚੁਏਸ਼ਨ 'ਚ ਅਸੀਂ ਵੀ ਲੋਕਾਂ ਦੇ ਨਾਲ ਆ ਤੇ ਸਾਡੀ ਵੀ ਕੋਸ਼ਿਸ਼ ਇਹ ਆ ਵੀ ਕਿਸੇ ਤੋਂ ਵੀ ਵਾਧੂ ਭਾੜਾ ਨਾ ਲੈ ਕੇ ਅਸੀਂ ਜੇਕਰ ਉਹ ਜਾਣਾ ਚਾਹੁੰਦੇ ਨੇ ਤਾਂ ਅਸੀਂ ਉਹਦੇ ਵਿੱਚ ਇੱਕ ਸਹਾਈ ਰਸਤੇ ਦੇ ਤੌਰ ਤੇ ਉੱਤੇ ਸਿੱਧ ਹੋ ਜਾਈਏ। ਹੁਣ ਜਿਵੇਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਹਜੇ ਵੀ ਜਿਹੜੇ ਲੋਕ ਨੇ ਉਹ ਬੜੀ ਵੱਡੀ ਗਿਣਤੀ 'ਚ ਜਾ ਰਹੇ ਨੇ, ਕਿਉਂਕਿ ਕਈ ਦਿਨ ਹੋ ਸਕਦਾ ਜਿਉਂ-ਜਿਉਂ ਸਿਚੁਏਸ਼ਨ ਟੈਂਸ ਹੋ ਰਹੀ ਆ ਉਵੇਂ ਉਵੇਂ ਦੇ ਨਾਲ ਲੋਕਾਂ ਨੇ ਆਪਦੇ ਘਰਾਂ ਨੂੰ ਮੁੜਨਾ ਸ਼ੁਰੂ ਕਰਤਾ। ਡਰਾਈਵਰ ਵੀਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਬਾਈ ਜੀ, ਇੱਕ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਜਦੋਂ ਇਹੋ ਜਿਹੀ ਕੋਈ ਸਿਚੁਏਸ਼ਨ ਆਉਂਦੀ ਆ ਲੋਕਾਂ 'ਚ ਪੈਨਿਕ ਕ੍ਰੀਏਟ ਹੋ ਜਾਂਦਾ, ਇੱਕੋ ਲਖਤ ਜਾਣਾ ਸ਼ੁਰੂ ਹੋ ਜਾਂਦੇ ਨੇ।
ਜੀ ਜੀ
ਬਹੁਤ ਸਾਰੇ ਲੋਕ ਟੈਕਸੀਆਂ ਵੀ ਲੈ ਰਹੇ ਨੇਗੀਆਂ ਤੁਹਾਡੀਆਂ।
ਜੀ ਜੀ ਜੀ।
ਪਹਿਲੀ ਗੱਲ ਤਾਂ ਇਹ ਵੀ ਆਮ ਤੌਰ ਤੇ ਸੁਣਦੇ ਹਾਂ ਆਪਾਂ ਵੀ ਕਿਰਾਏ ਵੱਧ ਗਏ ਜੀ, ਰੇਟ ਵਧਾ ਤੇ ਇੱਕੋ ਲਖਤ, ਇਹੋ ਜਿਹੀ ਕੋਈ ਗੱਲ ਹੈਗੀ ਤੇ ਲੋਕਾਂ ਦਾ ਫਲੋ ਕਿੰਨਾ ਕੁ ਆ ਰਹੇ ਨੇ ਲੋਕ?
ਨਹੀਂ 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 ਨਹੀਂ, ਕੱਲ ਥੋੜਾ ਸਰ ਰਸ਼ ਪਿਆ ਸੀ। ਜੋ ਜੈਨੂਇਨ ਰੇਟ ਆ, ਅਸੀਂ ਜੈਨੂਇਨ ਰੇਟ ਹੀ ਲਾਉਂਦੇ ਆ। ਐਦਾਂ ਨਹੀਂ ਹੈ ਵੀ ਹਾਂ ਵੀ ਨਜਾਇਜ਼ ਫਾਇਦਾ ਨਹੀਂ ਚੱਕਦੇ ਕਿਸੇ ਦਾ ਵੀ, ਕਿਉਂਕਿ ਸਾਰਿਆਂ 'ਤੇ ਮੁਸੀਬਤ ਆਈ ਹੋਈ ਹੈ। ਕੋਈ ਬੱਚੇ, ਸਟੂਡੈਂਟ ਬੱਚੇ ਪੜ੍ਹ ਰਹੇ ਕਾਲਜਾਂ 'ਚ, ਉਹ ਜਾ ਰਹੇ ਆਪਣੇ ਘਰਾਂ ਨੂੰ। ਕੋਈ ਆਪਣਾ ਹੋਰ ਕੰਮਕਾਰ ਵਾਲੇ ਆ, ਉਹ ਲੇਬਰ ਵਾਲੇ ਬੰਦੇ ਆ, ਉਹਨਾਂ ਨੂੰ ਵੀ ਜੈਨੂਇਨ ਰੇਟ ਲਾ ਰਹੇ ਆ। ਕੋਈ ਐਦਾਂ ਦੀ ਗੱਲ ਨਹੀਂ ਹੈ। ਤੁਸੀਂ ਕਿਸੇ ਦੇ ਕਲਾਇੰਟ ਤੇ ਵੀ, ਕਿਸੇ ਤੇ ਵੀ ਪੁੱਛ ਸਕਦੇ ਹੋ ਇਹ ਗੱਲ।
ਤੇ ਲੋਕਾਂ ਦਾ ਜੇ ਦੇਖੀਏ ਫਲੋ ਕਿੰਨਾ ਕੁ ਵਧਿਆ ਹੈਗਾ, ਕਿਉਂਕਿ ਸਾਰਿਆਂ ਨੂੰ ਤਾਂ ਬੱਸਾਂ ਵੀ ਨਹੀਂ ਮਿਲ ਰਹੀਆਂ, ਬਹੁਤ ਸਾਰੇ ਲੋਕ ਟੈਕਸੀਆਂ ਦੇ, ਟਰੈਵਲਰ ਦੇ ਕਰਕੇ, ਕਿਉਂਕਿ ਜਿੱਡੀ ਕੁ ਫੈਮਿਲੀ ਉਸ ਹਿਸਾਬ ਦੇ ਨਾਲ ਅਕੋਰਡਿੰਗ ਜਾ ਰਹੇ ਨੇ ਲੋਕ,
ਬਹੁਤ ਕੱਲ ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਵਧਿਆ ਹੋਇਆ ਸਰ।
ਬਹੁਤ ਜ਼ਿਆਦਾ ਵਧਿਆ ਹੋਇਆ ਭਾਜੀ। ਕੱਲ੍ਹ ਤੋਂ ਸਾਰੀ ਗੱਡੀਆਂ ਨਿਕਲੀਆਂ, ਜਿਤਨੇ ਬੰਦੇ ਸੀਗੇ ਹਿਮਾਚਲ ਦੇ ਜਿਤਨੇ ਹੈ, ਸੱਠ ਸੱਤਰ ਪਰਸੈਂਟ ਬੰਦੇ ਜਿਹੜੇ ਆ ਉਹ ਪਿੰਡ ਚਲੇ ਗਏ, ਚਲੇ ਗਏ।
ਘਰਾਂ ਨੂੰ ਜਾ ਰਹੇ ਨੇਗੇ।
ਸਟੂਡੈਂਟ ਜਿਤਨੇ ਹੈ ਜੋ ਵੀ ਹਿਮਾਚਲ ਦੇ ਪੜ੍ਹਦੇ ਹੈ, ਸਾਰੇ ਚਲੇ ਗਏ ਜੀ।
ਇਹਦੇ 'ਚ ਫਿਰ ਜੇ ਦੇਖੀਏ ਜਿਹੜੀ ਰੇਟ ਵਾਲੀ ਗੱਲ ਆ ਜਾਂਦੀ ਹੈਗੀ,
ਰੇਟ ਵਾਲੀ ਸਾਡੀ ਕੋਈ ਨਹੀਂ ਹੈ। ਅਸੀਂ ਟੈਕਸੀ ਚਲਾਉਂਦੇ ਆ ਜੀ, ਬੱਸ ਦੇ ਕਿਰਾਏ ਤੋਂ ਅਸੀਂ ਸੌ ਰੁਪਏ ਉੱਪਰ ਲੈ ਰਹੇ ਹਾਂ। ਜੇ ਅਸੀਂ ਪਰ ਸੀਟ ਦੇ ਹਿਸਾਬ ਨਾਲ ਵੀ ਚੱਲ ਰਹੇ ਹਾਂ ਤਾਂ ਜਿੱਦਾਂ ਸਾਡਾ ਟੈਂਪੂ ਟਰੈਵਲਰ ਹੈ, ਜੇ ਬੱਸ ਚਾਰ ਸੌ ਸੱਤਰ ਰੁਪਏ ਲੈਂਦੀ ਹੈ ਤਾਂ ਅਸੀਂ ਛੇ ਸੌ ਰੁਪਏ ਲੈ ਰਹੇ ਹਾਂ ਜਾਂ ਪੰਜ ਸੌ ਲੈ ਰਹੇ ਹਾਂ, ਜਿੱਥੇ ਸਾਨੂੰ ਬਾਰਾਂ ਖਾ ਰਹੇ।
ਹੂੰ
ਛੋਟੀ ਗੱਡੀ ਦਾ ਰੇਟ ਅਸੀਂ ਵੈਸੇ ਫੁੱਲ ਹੀ ਰਹਿ ਰਹੇ ਹਾਂ। ਜਿਹੜਾ ਸਾਡਾ ਐਕਚੁਅਲ ਚੱਲਦਾ, ਸਾਡਾ ਗੌਰਮੈਂਟ ਦਾ ਟੈਕਸੀ ਸਟੈਂਡ ਹੈਗਾ, ਅਸੀਂ ਵੱਧ ਨਹੀਂ ਲੈ ਸਕਦੇ, ਘੱਟ ਲੈ ਸਕਦੇ ਹਾਂ।
ਇਹਦੇ 'ਚ ਅ, ਬਾਈ ਜੀ ਦੇਖੀਏ, ਅ, ਜਿਹੜੀ ਗੱਲ ਹੋਈ ਵੀ ਆਪਾਂ ਜਿਵੇਂ ਕ- ਕਿਹਾ ਵੀ ਆ ਅ, ਰਹੇ ਨੇ ਲੋਕ ਲਗਾਤਾਰ, ਤੇ ਅ, ਇਹ ਸਿਚੁਏਸ਼ਨ ਦੇ ਵਿੱਚ ਕਿੰਨੇ ਕੁ ਦਿਨ ਦਾ ਇਹ ਹੋਇਆ ਵੀ ਲੱਗਿਆ ਜਦੋਂ ਲੋਕ ਆਉਣ ਲੱਗੇ ਜ਼ਿਆਦਾ?
ਇਹ ਦੋ ਤਿੰਨ ਦਿਨ ਤੇ ਹੀ ਚੱਲ ਰਿਹਾ ਭਾਜੀ। ਸਵੇਰ ਦੇ ਟਾਈਮ ਹੀ ਹੁੰਦਾ ਥੋੜਾ ਜਿਹਾ ਰਸ਼, ਉਸ ਤੋਂ ਬਾਅਦ ਤਾਂ ਥੋੜਾ ਜਿਹਾ ਘਟ ਜਾਂਦਾ ਜੀ।
ਹੂੰ
ਸਵੇਰੇ ਸਵੇਰੇ ਰਸ਼ ਹੁੰਦਾ, ਹਿਮਾਚਲ ਦੇ ਲੋਕ ਜ਼ਿਆਦਾ ਜਾ ਰਹੇ ਹੈ ਸਰ ਉਰੇ ਤੋਂ।
ਪਰ ਇਹਦੇ 'ਚ ਇੱਕ ਚੀਜ਼ ਹੋਰ ਦੱਸੋ, ਜਿਹੜੀਆਂ ਆਪਣੀਆਂ ਜਿਵੇਂ ਅ, ਪਹਿਲਾਂ ਅਕਸਰ ਕਾਫੀ ਰੌਲਾ ਰਹਿੰਦਾ ਹੈ ਅ, Punjab ਨੰਬਰ ਦਾ, ਹਿਮਾਚਲ ਨੰਬਰ ਦਾ, ਜੇ ਹੁਣ ਕੋਈ ਬੰਦੇ ਜਾਂਦੇ ਵੀ ਨੇ ਤਾਂ ਇਹ ਤਾਂ ਹੁਣ ਇਸ ਸਮੇਂ ਦਾ ਤਾਂ ਨਹੀਂ ਕੋਈ ਇਹੋ ਜਿਹੀ ਦਿੱਕਤ?
ਭਾਜੀ, ਆਪਣਾ ਕਦੇ ਤੋਂ ਪਹਿਲੀ ਗੱਲ ਹੈ, ਇਹ ਐਸੀ ਯੂਨੀਅਨ ਹੈ, ਇੱਥੇ ਕੋਈ ਰੌਲਾ ਨਹੀਂ ਹੋਇਆ ਕਦੇ, ਨਾ ਹਿਮਾਚਲੀ ਦਾ, ਨਾ ਯੂਪੀ ਵਾਲੇ ਦਾ, ਨਾ ਦਿੱਲੀ ਵਾਲੇ ਦਾ, ਕਿਸੇ ਦਾ ਕੋਈ ਰੌਲਾ ਨਹੀਂ।
ਅੱਛਾ,
ਇੱਥੇ ਸਾਰਾ ਭਾਈਚਾਰਾ ਹੀ ਬੈਠਾ ਹੈ, ਠੀਕ ਹੈ।
ਕਿਉਂਕਿ ਅਗਲਾ ਸੋਚਦਾ ਵੀ ਇੱਕ ਤਾਂ ਪਹਿਲਾਂ ਪਰੇਸ਼ਾਨੀ 'ਚ ਜਾ ਰਹੇ ਹਾਂ ਅਸੀਂ।
ਆਹ ਦੇਖੋ, ਆਹ ਆਪਣੇ ਯੂਪੀ ਦੇ ਹੈ, ਠੀਕ ਹੈ, ਹਿਮਾਚਲ ਦੇ ਹੈ, ਸਾਰੇ ਆਪਣੇ ਭਰਾ ਹੈ ਆਪਣੇ। ਮੈਂ ਲੋਕਲ ਹੈ ਉਰੇ ਤੇ ਚੰਡੀਗੜ੍ਹ ਤੋਂ।
ਹੂੰ
ਉਰੇ ਕੋਈ ਉਹਦਾ ਮਤਲਬ ਡਰ ਲੋ ਇਹ ਕਹਿ ਰਹੇ ਨਾ ਸੋ ਨਿਕਲ ਰਿਹਾ, ਕਿਉਂਕਿ ਸਕੂਲ ਕਾਲਜ ਬੰਦ ਹੋ ਗਏ ਆਪਣੇ ਇੱਥੇ, ਯੂਨੀਵਰਸਿਟੀਆਂ ਬੰਦ ਹੋ ਗਈ, ਤੇ ਬੱਚੇ ਕਰਨਗੇ ਕੀ ਉਰੇ?
ਹੂੰ
ਉਰੇ ਵਿਚਾਰੇ ਹੋਸਟਲ ਬੰਦ ਕਰਤੇ, ਫਿਰ ਤੋਂ ਘਰ ਜਾਣਾ ਪੈਣਾ। ਡਰ ਦਾ ਮਾਹੌਲ ਕੋਈ ਨਹੀਂ ਹੈ। ਆਪਣਾ ਇੰਡੀਅਨ ਹੈ ਆਪਾਂ, ਆਪਾਂ ਆਪਣੀ ਮਾਂ ਭਾਰਤ ਮਾਤਾ ਦੇ ਵਾਸਤੇ ਆਪਣੇ ਲੜੂੰਗੇ ਵੀ ਔਰ ਮਰੂੰਗੇ ਵੀ, ਠੀਕ ਹੈ।
ਪਰ ਇਹਦੇ 'ਚ ਅ, ਜੇ ਦੇਖੀਏ, ਚਲੋ ਜਿਹੜੇ ਆਗੇ ਵੀ ਲੋਕਾਂ ਦੇ ਨਾਲ ਹੁਣ ਮੇਨ ਗੱਲ ਆ ਜਾਂਦੀ ਹੈ ਵੀ ਅਜਿਹੀ ਸਿਚੁਏਸ਼ਨ 'ਚ ਲੋਕਾਂ ਦਾ ਅ, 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 ਪੈਸਾ ਕਿੰਨਾ ਕੁ ਵੱਧ ਗਿਆ ਜਾਂ ਕ- ਤੁਹਾਡਾ ਭਾੜਾ ਕੋਈ ਵਧਿਆ ਤਾਂ ਨਹੀਂ ਹੈਗਾ?
ਆਪਣਾ ਨਹੀਂ ਨਹੀਂ ਭਾਜੀ, ਆਪਣਾ ਕੱਲ ਮੇਰੇ ਕੋਲ ਆਪਣਾ ਜਿਹੜਾ ਰੇਟ ਹੈਗਾ, ਕੱਲ ਮੈਂ ਆਰਮੀ ਪਰਸਨ ਭੇਜੇ ਹੈ, ਜੋ ਆਪਾਂ ਮੰਡੀ ਦਾ ਰੇਟ ਲੈਂਦੇ ਆ ਉਰੇ ਤੇ ਚਾਰ ਹਜ਼ਾਰ ਪੈਂਤੀ ਸੌ, ਉਹੀ ਰੇਟ 'ਚ ਉਹਨੂੰ ਗੱਡੀ ਦਿੱਤੀ ਹੈ, ਕਿਉਂਕਿ ਉਹ ਆਰਮੀ ਸਾਡੇ ਵਾਸਤੇ ਲੜ ਰਹੇ ਹੈ, ਆਪਾਂ ਉਹਨਾਂ ਵਾਸਤੇ ਕੰਪਰ ਕਰ ਸਕਦੇ ਹਾਂ, ਕਿਉਂਕਿ ਟੋਲ ਵੀ ਹੈ, ਟੈਕਸ ਵੀ ਹੈ ਭਾਜੀ, ਫਿਰ Punjab ਹਿਮਾਚਲ ਦਾ, ਫਿਰ ਆਪਾਂ ਉਹੀ ਰੇਟ ਲੈਂਦੇ ਆ ਜੋ ਡਰਾਈਵਰ ਆਪਾਂ ਨੂੰ ਗੱਡੀ ਨੂੰ ਵਾਰਾ ਆਉਂਦਾ।
ਹੂੰ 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 ਤੇ ਯਾਨੀ ਕਿ ਜੇ ਕੋਈ ਆਉਂਦਾ ਕਰਦਾ ਤਾਂ ਇਸ ਪਲ ਪਾਸਿਓਂ ਨਾ ਘਬਰਾਵੇ ਉਹ ਵੀ ਜੀ ਮੈਨੂੰ ਵੱਧ ਲੱਗ ਜੂ।
ਨਹੀਂ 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 ਭਾਜੀ, ਇੱਥੇ ਚੌਵੀ ਘੰਟੇ ਖੁੱਲ੍ਹਾ ਹੈ ਆਪਣਾ, ਚੌਵੀ ਆਵਰਸ ਆਪਣਾ ਗੌਰਮੈਂਟ ਅਪਰੂਵਡ ਟੈਕਸੀ ਸਟੈਂਡ ਹੈ, ਕੋਈ ਇੱਥੇ ਦਿੱਕਤ ਨਹੀਂ ਹੈ।
ਹੂੰ
ਜਿੱਦਾਂ ਮਰਜ਼ੀ ਪਰਸਨ ਆਏ, I D ਲੈ ਕੇ, ਹਰ I D ਲਈ ਜਾਂਦੀ ਹੈ ਉਰੇ ਤੁਹਾਨੂੰ,
ਹੂੰ
ਤੁਹਾਡੀ ਕਿੱਥੇ ਹੈ?
ਚਾਹੇ ਆਧਾਰ ਕਾਰਡ, ਚਾਹੇ ਉਹ ਲਾਇਸੈਂਸ ਹੋਵੇ, ਸਭ ਕੁਝ ਲੈਂਦੇ ਭਾਜੀ ਆਪਾਂ ਇੱਥੇ, ਕੋਈ ਡਰ ਦਾ ਇੱਥੇ ਉਹ ਨਹੀਂ ਹੈ ਸਿਸਟਮ।
ਅੱਛਾ, ਉਹ ਲੈਂਦੇ ਹੋ ਤੁਸੀਂ? ਹੂੰ ਆਓ ਮੇਨ ਇਹ ਵੀ ਹੁੰਦਾ ਵੀ ਅ, ਅਗਲਾ ਆਮ ਤੌਰ ਦੇ ਉੱਤੇ ਜਿਵੇਂ ਕੁ- ਕੁੜੀਆਂ ਕਤਰੀਆਂ ਪੜ੍ਹਨ ਵਾਸਤੇ ਆਉਂਦੀਆਂ ਨੇ ਜਾਂ ਨਵੇਂ ਜਵਾਕ ਆਉਂਦੇ ਨੇ ਤਾਂ ਉਹਨਾਂ ਨੂੰ ਪਰਿਵਾਰਾਂ ਨੂੰ ਚਿੰਤਾ ਹੁੰਦੀ ਹੈ।
ਨਹੀਂ ਨਹੀਂ ਭਾਜੀ, ਕਿਸੇ ਵਾਸਤੇ ਆਪਾਂ ਕਿਸੇ ਨੂੰ, ਧੀ ਬੇਟੀ ਸਾਡੇ ਘਰ ਵੀ ਹੈ, ਆਪਾਂ
ਕੋਈ ਚਿੰਤਾ ਦੀ ਗੱਲ
ਹੂੰ
ਵੀ ਉਹਨਾਂ ਨੂੰ ਉੱਦਾਂ ਹੀ ਗਾਈਡ ਕਰਦੇ ਹਾਂ ਜਿੱਦਾਂ ਸਾਡੇ ਘਰ ਹੈ, ਠੀਕ ਹੈ।
ਚਲੋ ਇਹ ਕਹਿ ਸਕਦੇ ਹਾਂ ਵੀ ਹਜੇ ਪਤਾ ਨਹੀਂ ਕਿੰਨੇ ਦਿਨ ਚੱਲੂਗਾ, ਤੁਸੀਂ ਵੀ ਲੱਗੇ ਹੋਏ ਹੋ ਲਗਾਤਾਰ।
ਹਾਂ, ਇਹ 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 ਪ੍ਰੋਸੀਜਰ ਇਹ ਇਹ ਲਗਾਤਾਰ ਚੱਲਦਾ ਰਹੇਗਾ, ਇਹ ਤਾਂ ਹੁਣ ਕੋਈ ਕਹਿ ਨਹੀਂ ਸਕਦੇ।
ਆਹ ਤਾਂ ਦੇਖੋ ਭਾਜੀ, ਗੌਰਮੈਂਟਾਂ ਦਾ ਕੰਮ ਹੈ, ਉਹ ਜਦ ਮਰਜ਼ੀ ਤੱਕ ਕਰ ਸਕਦੀ ਹੈ, ਨਹੀਂ ਕਰ ਸਕਦੀ, ਕਿਉਂਕਿ ਮਾਰ ਤਾਂ ਕੋਈ ਨਹੀਂ ਖਾਊਗਾ।
ਐਲਾਨ ਕਰ ਸਕਦੇ ਹੋ।
ਹੂੰ
ਆਪਣੇ ਛੱਬੀ ਮਰੇ ਆ ਤਾਂ ਉਹਨਾਂ ਕੇ ਛੱਬੀ ਸੌ ਮਾਰੂੰਗੇ ਵੀ, ਠੀਕ ਹੈ, ਤਦ ਤੱਕ ਇੰਡੀਆ ਬੈਠੂਗਾ ਨਹੀਂ, ਠੀਕ ਹੈ।
ਹੂੰ
ਚਲੋ ਇਹ ਤਾਂ ਸਿਚੁਏਸ਼ਨ ਬਣਨੀ ਤੀ, ਇੱਕ ਦਿਨ ਬਣ ਗਈ, ਉਹ ਅੱਜ ਬਣਨੀ ਤੀ, ਨਹੀਂ ਕੱਲ੍ਹ ਬਣਨੀ ਤੀ, ਠੀਕ ਹੈ, ਉਹ ਅੱਜ ਬਣ ਗਈ।
ਚਲੋ ਖੈਰ ਇਹਦੀ
ਠੀਕ ਹੈ, ਆ ਦੇਖੋ ਆਪਣੇ ਅੱਜ ਕਰਨ ਆਪਾਂ ਇਹਦੇ ਨਾਲ ਲੜ ਕੇ ਲੜੂੰਗੇ ਐਨ ਅੱਛੀ ਤਰ੍ਹਾਂ, ਨਾਲੇ ਖੜੂੰਗੇ ਆਪਣੀ ਪਬਲਿਕ ਦੇ ਨਾਲ। ਕਿਸੇ ਨਾਲ ਆਪਣਾ ਐਸਾ ਨਹੀਂ ਹੈ ਕਿ ਆਪਾਂ ਜ਼ਿਆਦਾ ਪੈਸੇ ਲੈ ਰਹੇ ਭਾਜੀ, ਦਸ ਹਜ਼ਾਰ ਮੰਗ ਲਏ। ਮੈਂ ਤੁਹਾਨੂੰ ਦੱਸਿਆ ਕੱਲ੍ਹ ਸ਼ਹਿਰ ਤੇ ਗੱਡੀਆਂ ਦਿੱਲੀ ਦਾ ਰੇਟ ਦਾ ਦਸ ਹਜ਼ਾਰ ਰੁਪਏ ਗੱਡੀ, ਸਾਨੂੰ ਵੀ ਗੱਡੀ ਨਹੀਂ ਮਿਲੀ ਦਸ ਹਜ਼ਾਰ 'ਚ।
ਯਾਨੀ ਕਿ ਨਾ ਬਹੁਤ
ਹਾਂਜੀ, ਆਪਾਂ ਉਰੇ ਤੇ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਨੂੰ ਗੱਡੀ ਹਿਮਾਚਲ ਭੇਜੀ ਹੈ।
ਚਲੋ ਖੈਰ ਦੇਖਿਆ ਜਾਵੇ ਇਹੀ ਇੱਕ ਸਮਾਂ ਹੁੰਦਾ ਜਦੋਂ ਇੱਕ ਦੂਜੇ ਦੇ ਨਾਲ ਲੋਕ ਖੜਦੇ ਨੇ, ਤੇ ਇਹਨਾਂ ਦੀ ਵੀ ਅ, ਕੋਸ਼ਿਸ਼ ਕਹਿੰਦੇ ਲਗਾਤਾਰ ਇਹੀ ਹੈ ਵੀ ਜਿਹੜੇ ਲੋਕ ਆ ਰਹੇ ਨੇ ਤਾਂ ਕਮ ਸੇ ਕਮ ਇਸ ਪਾਸਿਓਂ ਅ, ਕੋ- ਕੋਈ ਚਿੰਤਾ ਨਾ ਕਰਨ, ਕਿਉਂਕਿ ਐਸੀ ਕੋਈ ਰੇਟ ਨਹੀਂ ਵਧਾਏ ਤੇ ਨਾ ਹੀ ਹੂੰ
ਹਾਂਜੀ, ਤੁਸੀਂ ਸਟੈਂਡ ਤੇ ਆਓ, ਤੁਸੀਂ ਤਰਤਾਲੀ ਸਰਕਾਰੀ ਸਟੈਂਡ ਹੈ, ਤੁਸੀਂ ਇੱਥੇ ਵਿਜ਼ਿਟ ਕਰੋ, ਆਪਣਾ ਕੋਈ ਡਰ ਦਾ ਮਾਹੌਲ ਨਹੀਂ ਹੈ। ਆਪਣਾ ਇੱਥੇ I D proof ਲੈ ਕੇ ਹਰ ਬੰਦੇ ਦੀ, ਚਾਹੇ ਉਹ ਕਸ਼ਮੀਰੀ ਹੈ, ਚਾਹੇ Punjab ਦਾ, ਚਾਹੇ ਕਿੱਥੇ ਦਾ ਵੀ ਹੈ, ਆਪਾਂ I D ਲੈ ਕੇ ਹੀ ਭੇਜਦੇ ਹਾਂ।
ਰਿਕਾਰਡ ਰੱਖਦੇ।
ਠੀਕ ਹੈ, ਔਰ ਜੋ ਵੀ ਹੈ ਆਪਣਾ ਭਾਈਚਾਰਾ ਸਾਰਾ ਉਰੇ ਤੇ ਜਾਂਦਾ ਜੀ, ਉਹ ਸੇਫ ਹੀ ਬੰਦੇ ਆ ਸਾਰੇ, ਸਮਝਦਾਰ ਪਰਿਵਾਰ।
ਚਲੋ ਖੈਰ ਦੇਖੀਏ ਤਾਂ ਚਲੋ ਕੋਸ਼ਿਸ਼ ਇਹੀ ਹੈ ਇਹਨਾਂ ਦੀ ਵੀ ਵੀ ਇਸ ਸਿਚੁਏਸ਼ਨ ਦੇ ਵਿੱਚ ਜਦੋਂ ਬਹੁਤ ਓਵਰਲੋਡ ਕਿਤੇ ਨਾ ਕਿਤੇ ਸਮਾਂ ਬਣਦਾ ਹੈ, ਤਾਂ ਉਹਦੇ ਨਾਲ ਨਾਲ ਇਹ ਵੀ ਜ਼ਰੂਰ ਹੈ ਵੀ ਆਪਦੇ ਤੌਰ ਦੇ ਉੱਤੇ ਵੀ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਲੋਕਾਂ ਨੂੰ ਜਲਦ ਤੋਂ ਜਲਦ ਤੇ ਨਾਲ ਕੋਈ ਅਜਿਹੀ ਮਨ ਦੇ ਵਿੱਚ ਸ਼ੰਕਾ ਨਾ ਕਿਸੇ ਦੇ ਹੋਵੇ ਕਿ ਕੋਈ ਕੱਲ੍ਹ ਨੂੰ ਰੇਟ ਭਾੜਾ ਵੱਧ ਜਾਊਗਾ ਜਾਂ ਸਮੱਸਿਆ ਵੱਧ ਜਾਊਗੀ।
ਬਾਕੀ ਉੱਧਰ ਆ ਗਏ ਪ੍ਰਧਾਨ ਜੀ ਆ ਗਏ।
ਅਸੀਂ ਸੇਫਲੀ ਮਾਹੌਲ ਦੇ ਵਿੱਚ ਹੀ ਕਿਤੇ ਨਾ ਕਿਤੇ ਲੋਕਾਂ ਨੂੰ ਸ਼ਿਫਟ ਕਰ ਰਹੇ ਹਾਂ, ਕਿਉਂਕਿ ਫਲੋ ਬਹੁਤ ਵਧਿਆ ਇਹ ਦੋ ਤਿੰਨ ਦਿਨਾਂ ਤੋਂ ਜਦੋਂ ਦਾ ਮਾਹੌਲ ਜ਼ਿਆਦਾ ਟੈਂਸ ਹੋਣ ਲੱਗਿਆ। ਵੀਡੀਓ ਜਰਨਲਿਸਟ ਹਰਪਾਲ ਨਾਲ ਸੁਮੀਤ ਸਿੰਘ, Rozana Spokesman tv, Chandigarh.